ਬ੍ਰਾਂਚ ਕ੍ਰਾਈਮ ਬ੍ਰਾਂਚ ਚੋਂ ਬਾਹਰ ਆਏ ਨੇ। ਬਾਈ, ਕਿਵੇਂ ਰਹੀ ਅੱਜ ਦੀ ਪੱਚੀਵੀਂ ਪੇਸ਼ੀ?
ਭਾਨੇ ਇੱਕ ਤਰੀਕ ਤੋਂ ਤੈਨੂੰ ਵੀ ਪਤਾ ਹੈ ਨਾ, ਤੂੰ ਨਾਲ ਹੀ ਹੁੰਨਾ ਵੀ ਲਗਾਤਾਰ ਆਪਾਂ ਨੂੰ ਇੱਥੇ ਪੱਚੀ ਦਿਨ ਹੋ ਗਏ ਅੱਜ ਜਿਹੜਾ ਕ੍ਰਾਈਮ ਬ੍ਰਾਂਚ ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਆ, ਜਿਹੜੀ ਆਪਣੀ ਹਲੇ ਪੱਕੀ ਜ਼ਮਾਨਤ ਨਹੀਂ ਹੋਈ ਉਹਦੇ ਸੰਬੰਧ 'ਚ ਹਨਾ।
ਹਾਂਜੀ ਹਾਂਜੀ ਹੂੰ
ਤੇ ਉਹੀ ਬਸ ਗੱਲਾਂ, ਉਹੀ ਬਾਤਾਂ, ਉਹੀ ਸਵਾਲ, ਉਹੀ ਜਵਾਬ ਲਗਾਤਾਰ। ਤੇ ਹੁਣ ਤਾਂ ਇਹੀ ਹੈਗਾ ਕਿ ਉਨੱਤੀ ਤਰੀਕ ਨੂੰ ਪੱਕੀ ਜ਼ਮਾਨਤ ਹੋ ਜੇ।
ਤੇ ਬਾਈ, ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਵੀ ਆਪਾਂ ਦੇਖਿਆ ਪੰਜਾਬ ਦੇ ਵਿੱਚ ਆਪਣਾ ਜਿਹੜਾ ਅੰਦੋਲਨ ਨੂੰ ਲੈ ਕੇ ਸਿਆਸਤ ਬਹੁਤ ਵੱਡੀ ਹੋਈ ਹੈ। ਕਿਸੇ ਨੇ ਮਾਂ ਦੇ ਪੁੱਤ ਨੇ ਇੱਥੇ ਆ ਕੇ, ਕਿਸੇ ਲੀਡਰ ਨੇ, ਰਾਜਨੀਤਿਕ ਲੀਡਰ ਨੇ, ਜਾਂ ਅਕਾਲੀ ਦਲ ਦੀ ਗੱਲ ਕਰ ਲਓ ਜਾਂ ਕਾਂਗਰਸੀਆਂ ਦੀ ਗੱਲ ਕਰ ਲਓ, ਕਿਸੇ ਨੇ ਇੱਥੇ ਆ ਕੇ ਕੋਈ ਸੜਕ ਤੇ ਨਹੀਂ ਬੈਠਾ, ਕਿਸੇ ਨੂੰ ਕੋਈ ਤਰੀਕ ਨਹੀਂ ਭੁਗਤਣੀ ਆਈ, ਭੁਗਤਣੀ ਪਈ, ਪਰ ਸੁੱਕੀਆਂ ਹੀ ਰੋਟੀਆਂ ਬਟੋਰੀ ਜਾਂਦੇ ਨੇ ਅੰਦੋਲਨ ਦੇ ਨਾਂ ਤੇ। ਸਿੱਧੂ ਕਹੀ ਜਾਂਦਾ ਮੈਂ ਨੰਗੇ ਪੈਰੀ ਆਊਂ, ਨਵਜੋਤ ਸਿੰਘ ਸਿੱਧੂ ਕਹਿੰਦਾ ਮੈਂ ਕਿਸਾ- ਵੀ ਕਿਸਾਨਾਂ ਕੋਲੇ ਨੰਗੇ ਪੈਰੀ ਆਊਂਗਾ। ਉਧਰੋਂ ਸੁਖਬੀਰ ਬਾਦਲ ਕਾਲੀਆਂ ਜਾਂ ਫੱਟੀਆਂ ਚੱਕ ਕੇ ਰੋਜ਼ ਖੜ ਜਾਂਦਾ ਲੋਕ ਸਭਾ ਮੂਹਰੇ, ਉਹ ਕਹਿੰਦਾ ਮੈਂ ਸਾਰੇ ਮਸਲੇ ਹੱਲ ਕਰਾਊਂਗਾ। ਇਹਨਾਂ ਬਾਰੇ ਕੀ ਕਹਿਣਾ?
ਦੇਖੋ ਯਾਰ, ਮੈਂ ਕਹਿੰਦਾ ਸ਼ਰਮ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਹਨਾ।
ਹੂੰ
ਉਹੀ ਬਾਦਲ ਜਿਹੜੇ ਕਹਿੰਦੇ ਕਾਨੂੰਨ ਚੰਗੇ ਆ, ਅਸੀਂ ਹੱਕ 'ਚ ਆ, ਹੱਕ 'ਚ ਵੋਟ ਪਾਉਣ ਵਾਲੇ ਬਾਦਲ ਅੱਜ ਤੱਕ ਤੇ ਲੈ ਖੜੇ ਆ ਉੱਥੇ ਸੰਸਦ ਦੇ ਮੂਹਰੇ ਕਿ ਦੇਖੋ ਜੀ ਇਹ ਤਾਂ ਕਾਨੂੰਨ ਬਹੁਤ ਮਾੜੇ ਆ, ਰੱਦ ਕਰੋ। ਡਰਾਮਾ ਅਸਲ ਨਾ ਸਿਆਸਤਦਾਨ ਹੁੰਦਾ ਜਿਹੜਾ, ਆਪਾਂ ਨੇ ਸਮਝਣ ਦੀ ਲੋੜ ਆ ਕਿ ਇਹਨਾਂ ਲਈ ਸਿਰਫ ਇਹਨਾਂ ਨੇ ਵੋਟ ਦੇਖਣੀ ਹੁੰਦੀ ਆ ਵੀ ਸਾਨੂੰ ਵੋਟ ਕਿਵੇਂ ਪਊ। ਉਹਦੇ ਲਈ ਝੂਠ ਮਾਰਨਾ ਪਵੇ, ਲਾਰੇ ਲਾਉਣੇ ਪੈਣ, ਲੋਕਾਂ ਨੂੰ ਕੁੱਟਣਾ ਪਵੇ, ਲੁੱਟਣਾ ਪਵੇ, ਜੋ ਮਰਜ਼ੀ ਢੰਗ ਤਰੀਕਾ ਵਰਤਣਾ ਪਵੇ, ਵਰਤਦੇ ਨੇ।
ਹੂੰ
ਉਹੀ ਹਾਲ ਬਾਈ ਹੁਣ ਸਿੱਧੂ ਦਾ ਸਿੱਧੂ ਦਾ ਬਿਆਨ ਆਇਆ ਵੀ ਮੈਂ ਨੰਗੇ ਪੈਰੀਂ ਅੰਦੋਲਨ ਚ ਆਉਣ ਨੂੰ ਤਿਆਰ ਹਾਂ।
ਹੂੰ
ਸਿੱਧੂ ਸਾਹਿਬ, ਆਉਣ ਦੀ ਲੋੜ ਨਹੀਂ, ਇੱਕ ਕੰਮ ਕਰੋ, ਇਹਨੂੰ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਰੱਦ ਕਰੋ ਨਾ ਕਾਨੂੰਨਾਂ ਨੂੰ।
ਹਾਂਜੀ ਹਾਂ,
ਰੱਦ ਨਹੀਂ ਕੀਤੇ ਗਏ। ਪਹਿਲਾਂ ਵੀ ਡਰਾਮਾ ਰਚਿਆ ਕੈਪਟਨ ਨੇ, ਉਦੋਂ ਕੱਲੀਆਂ ਸੋਧਾਂ ਕਰਕੇ ਛੱਡਤਾ।
ਨਾਲੇ ਹੁਣ ਤਾਂ ਐਮਐਲਏ ਵੀ ਸਾਰੇ ਸਿੱਧੂ ਵੱਲ ਹੋ ਗਏ, ਸਾਰੇ ਐਮਐਲਏ ਜਿਹੜੇ ਪਹਿਲਾਂ ਕੈਪਟਨ ਕਰਨੇ ਸੀ ਉਹ ਸਾਰੇ ਸਿੱਧੂ ਦੇ ਪੈਰ ਫੜੀ ਖੜੇ ਨੇ।
ਮੈਂ ਮੈਂ ਉਹੀ ਗੱਲ ਕਰਦਾ ਨਾ ਵੀ ਤੁਸੀਂ ਜੇ ਕਰਨਾ ਚਾਹੁੰਦੇ ਆ ਤਾਂ ਫਿਰ ਆਪਣਾ ਵਿਧਾਨ ਸਭਾ ਚ ਨੂੰ ਰੱਦ ਕਰ ਦਿਓ, ਮਤਾ ਲੈ ਕੇ ਆ ਜਾਓ।
ਹਾਂ ਹਾਂ
ਪਰ ਕਰਨਾ ਕਰਾਉਣਾ ਕੁਛ ਨਹੀਂ, ਡਰਾਮੇ ਨੇ ਸਿਰਫ ਵੀਹ ਸੌ ਬਾਈ ਵਾਲੀਆਂ ਵੋਟਾਂ ਬਾਈ।
ਅੱਛਾ, ਤੇ ਵੀ ਉਹੀ ਗੱਲ ਕਹਿੰਦਾ ਸੀਗਾ ਵੀ ਹੁਣ ਜਿਵੇਂ ਪ੍ਰਧਾਨ ਬਣਿਆ ਵੀ ਸ- ਕੈਪਟਨ ਕਹਿੰਦਾ ਹੁਣ ਕੋਈ ਨਹੀਂ ਰਿਹਾ, ਵੀ ਜਿਵੇਂ ਹੁਣ ਜਿੰਨੇ ਆਪਣੇ ਪ- ਬੇਰੁਜ਼ਗਾਰੀ ਵਾਲਾ ਮੁੱਦਾ ਜਾਂ ਅ, ਸਕੂਲਾਂ ਉਹਨਾਂ ਨੂੰ ਗੱਲਾਂ ਕਹਿ ਰਿਹਾ ਵੀ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇਗੀਆਂ ਬੜੀਆਂ ਸਾਰੀਆਂ, ਜਿਹੜੇ ਰੇਤਾ ਬਾਜਰੀ ਵਾਲੇ ਚੋਰ ਸਾਰੇ ਹੁਣ ਨਾਲ ਲਈ ਫਿਰਦਾ।
ਮੈਨੂੰ ਨਾ ਭਾਨੇ ਤਰਸ ਆਉਂਦਾ ਸਾਡੇ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਤੇ ਕਿ ਸਾਡਾ ਪੱਧਰ ਕਿੰਨਾ ਥੱਲੇ ਡਿੱਗ ਪਿਆ ਹਨਾ।
ਹਾਂ।
ਸਾਡੇ ਲੋਕ ਭੰਗੜੇ ਪਾ ਰਹੇ ਨੇ, ਢੋਲ ਵਜਾ ਰਹੇ ਨੇ, ਸਿੱਧੂ ਪ੍ਰਧਾਨ ਬਣ ਗਿਆ। ਸਿੱਧੂ ਕੀ ਹੋ ਗਿਆ ਬਈ? ਸਿੱਧੂ ਪ੍ਰਧਾਨ ਬਣ ਗਿਆ, ਪੰਜਾਬ ਦੇ ਮਸਲੇ ਹੱਲ ਹੋ ਗਏ? ਕੀ ਚਿੱਟਾ ਖਤਮ ਹੋ ਗਿਆ?
ਹਾਂ
ਕੀ ਬੇਅਦਬੀ ਦਾ ਇਨਸਾਫ ਮਿਲ ਗਿਆ? ਕੀ ਪੰਜਾਬ 'ਚ ਨੌਕਰੀਆਂ ਮਿਲ ਗਈਆਂ? ਕੀ ਪੰਜਾਬ ਦਾ ਕਰਜ਼ਾ ਮਾਫ ਹੋ ਗਿਆ? ਜਾਂ ਪੰਜਾਬ ਦੇ ਜਿੰਨੇ ਮਸਲੇ ਨੇ ਹੱਲ ਹੋ ਗਏ?
ਹੂੰ
ਸਾਡੇ ਲੋਕ ਬਸ ਇੰਨੇ ਕਾਲੇ ਹੀ ਨੇ, ਫਲਾਨਾ ਲਾਤਾ ਹੋਏ, ਫਲਾਨਾ ਬਣਾਤਾ ਹੋਏ। ਹੁਣ ਅਸਲ ਅਸਲ ਪਤਾ ਕੀ ਹੋਣਾ ਭਾਨੇ, ਗੱਲ ਯਾਦ ਰੱਖੀ, ਅਸਲ ਇਹ ਜਿੰਨੀਆਂ ਨਾਕਾਮੀਆਂ ਨੇ ਮਤਲਬ ਕਿ ਅਸਲ ਕੁਝ ਨਹੀਂ ਹੈਗਾ, ਇਹ ਪੁਰਾਣੀ ਬੋਤਲ, ਨਵੀਂ ਬੋਤਲ ਦੇ ਵਿੱਚ ਨਵਾਂ ਲੇਬਲ ਲਾ ਕੇ ਪੁਰਾਣੀ ਸ਼ਰਾਬ ਹੈ, ਸ਼ਰਾਬ ਉਹੀ ਹੈ, ਬੋਤਲ ਨਵੀਂ ਹੈ, ਲੇਬਲ ਨਵਾਂ, ਲੋਕਾਂ ਨੂੰ ਲੱਗੂਗਾ ਸਿੱਧੂ ਆ ਗਿਆ, ਸਿੱਧੂ ਪਤਾ ਨਹੀਂ ਕੀ ਕਰ ਦੂਗਾ।
ਹੂੰ ਹੂੰ ਕੈਪਟਨ ਨੇ ਪ੍ਰਸ਼ਾਂਤ ਕਿਸ਼ੋਰ ਨੇ। ਹਾਂ
ਸੋ ਅਸਲ ਦਾ ਲੋਕਾਂ ਨੂੰ ਗੁੰਮਰਾਹ ਕਰਨਾ, ਤੇਰੇ ਵਾਲੀ ਗੱਲ। ਹਾਂ, ਅਸਲ ਸਾਰੀ ਰਣਨੀਤੀ ਪ੍ਰਸ਼ਾਂਤ ਕਿਸ਼ੋਰ ਦੀ ਹੈ ਵੀ ਸਾਰਾ ਜਿਹੜਾ ਲੋਕਾਂ ਦਾ ਨਜ਼ਲਾ, ਲੋਕਾਂ ਦਾ ਗੁੱਸਾ ਗਿਲਾ ਉਹ ਕੈਪਟਨ ਤੇ ਸਿੱਟ ਦਿਓ ਵੀ ਕੈਪਟਨ ਮਾੜਾ ਸੀ ਕੈਪਟਨ।
ਹਾਂ ਹਾਂ
ਹੁਣ ਮੈਂ ਪੁੱਛਣਾ ਚਾਹੁੰਦਾ ਸਿੱਧੂ ਸਾਹਿਬ ਤੁਹਾਨੂੰ, ਤੁਹਾਡੀ ਟੀਮ ਦੇ ਵਿੱਚ ਜਿਹੜੇ ਤੁਹਾਡੇ ਮੰਤਰੀ ਆ, ਤੁਹਾਡੇ ਐਮ ਐਲ ਏ ਆ, ਕੋਈ ਦਾ ਰੇਤਾ ਵੇਚੀ ਗਿਆ ਹੁਣ ਤੱਕ, ਕੋਈ ਸ਼ਰਾਬ ਦਾ ਨਕਲੀ ਸ਼ਰਾਬ ਦਾ ਕਾਰੋਬਾਰੀ ਰਿਹਾ, ਕੋਈ ਚਿੱਟੇ ਵਾਲਿਆਂ ਨਾਲ ਸੰਬੰਧ ਰਹੇ, ਕੋਈ ਤਹਿਸੀਲਦਾਰਾਂ ਨਾਲ ਹਿੱਸੇ, ਪਟਵਾਰੀਆਂ ਨਾਲ ਹਿੱਸੇ, ਥਾਣੇਦਾਰਾਂ ਦੇ ਥਾਣਿਆਂ ਦੇ ਐਸ ਐਚ ਓ ਨਾਲ ਹਿੱਸੇ, ਉਹ ਸਾਰੇ ਤਾਂ ਤੁਹਾਡੀ ਟੀਮ 'ਚ ਉਹ ਬੰਦੇ ਨੇ।
ਹਾਂ, ਕੋਈ ਸ਼ਰਾਬ, ਕੋਈ ਚਿੱਟਾ ਵੇਚੀ ਗਿਆ,
ਤੁਸੀਂ ਇਹਨਾਂ ਬੰਦਿਆਂ ਨੂੰ ਲੈ ਕੇ, ਇਸ ਟੀਮ ਨੂੰ ਲੈ ਕੇ ਪੰਜਾਬ ਦਾ ਬੇੜਾ ਬੰਨੇ ਲਾਓਗੇ?
ਲੱਖੇ ਬਈ ਇੱਕ ਸਵਾਲ ਆ ਲਾਸਟ ਤੇ, ਗੱਲ ਇਹੀ ਪੁੱਛਣਾ ਚਾਹਣਾ, ਦੇਖ ਪੰਜਾਬ ਦੇ ਲੋਕ ਇਸ ਟਾਈਮ ਸਾਰੇ ਅੱਕੇ ਹੋਏ ਨੇ, ਉਹਨਾਂ ਨੂੰ ਸਭ ਨੂੰ ਪਤਾ ਹੈ ਵੀ ਨਾ ਕਾਂਗਰਸ ਭਲਾ ਭਲਾ ਕਰ ਸਕੇ, ਨਾ ਅਕਾਲੀ ਭਲਾ ਕਰ ਸਕੇ, ਨਾ ਕੋਈ ਇੱਥੇ ਦਿੱਲੀ ਵਾਲਾ ਆ ਕੇ ਹੋਰ ਕੋਈ ਆਮ ਵਾਲਾ ਆਮ ਵਾਲਾ ਭਲਾ ਭਲਾ ਕਰ ਸਕੇ। ਪਰ ਮੈਨੂੰ ਇਹ ਪੰਜਾਬ ਦੇ ਲੋਕ ਸਵਾਲ ਪੁੱਛਦੇ ਨੇ ਵੀ ਫਿਰ ਅਸੀਂ ਕਰੀਏ ਕੀ, ਹੱਲ ਕੀ ਹੈ?
ਹਾਂ, ਇਹ ਬਹੁਤ ਵੱਡਾ ਇੱਕ ਗੁੰਝਲਦਾਰ ਸਵਾਲ ਆ ਭਾਨੇ, ਲੋਕਾਂ ਦਾ ਸਵਾਲ ਆ, ਤੇਰਾ ਮੇਰਾ ਹਰ ਇੱਕ ਬੰਦੇ ਦੇ ਇੱਕ ਜ਼ਿਹਨ 'ਚ ਇੱਕ ਸਵਾਲ ਹੈ ਕਿ ਯਾਰ ਠੀਕ ਆ, ਬਾਦਲ ਵੀ ਮਾੜੇ, ਕਾਂਗਰਸ ਵੀ ਮਾੜੀ, ਆਪਾਂ ਦੇਖ ਚੁੱਕੇ ਹਾਂ ਦੋਨਾਂ ਦੋਨਾਂ ਨੂੰ ਹਨਾ, ਰਵਾਇਤੀਆਂ ਨੂੰ।
ਲੋਕ ਹਾਂ ਹਾਂ ਹਾਂ।
ਤੀਜੇ ਆ ਗਏ ਆਪ ਵਾਲੇ। ਆਪ ਵਾਲੇ ਆਪਣੇ ਲੋਕਾਂ ਨੂੰ ਲੱਗਦਾ ਕਿ ਯਾਰ, ਮੈਂ ਸਮਝਦਾ ਕਿ ਆਪ ਨੂੰ ਨਾ ਇੱਕ ਥੋੜੀ ਜਿਹੜੀ ਨੀਤੀ ਆਪ ਨੂੰ ਬਦਲਣੀ ਚਾਹੀਦੀ।
ਹਾਂ
ਆਪ ਹਮੇਸ਼ਾ ਇਹ ਗੱਲ ਕਰਦੀ ਰਹੀ ਕਿ ਅਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਆਵਾਂਗੇ, ਅਸੀਂ ਬਦਲ ਲੈ ਕੇ ਆਵਾਂਗੇ, ਅਸੀਂ ਸਿਸਟਮ ਨੂੰ, ਅਸੀਂ ਪ੍ਰਬੰਧ ਨੂੰ ਬਦਲਾਂਗੇ ਜਿਹੜਾ ਮਾੜਾ ਪ੍ਰਬੰਧ ਆ।
ਹਾਂ।
ਪਰ ਉਹ ਵੀ ਰਵਾਇਤੀ ਪਾਰਟੀਆਂ ਵਾਲੇ ਜਿਹੜੇ ਪ੍ਰਬੰਧ ਨੇ ਉਹਦੇ ਉੱਤੇ ਹੀ ਚੱਲ ਪਈ ਆ।
ਹਾਂ,
ਜੇ ਮੈਂ ਚਾਹੁੰਦਾ ਜੇ ਇੱਕ ਦੇਖੋ ਲੋਕ ਲੋਕ ਇਸ ਸਮੇਂ ਹਾਲਾਤ ਇਹ ਹੋਏ ਖੜੇ, ਠੀਕ ਆ, ਜਿਹੜੇ ਤਾਂ ਇਹਨਾਂ ਦੇ ਕੋਈ ਬਾਹਲੇ ਕੋਈ ਪਾਸੂ ਨੇ, ਕੋਈ ਚੇਲੇ ਚਮਚੇ ਆ, ਉਹਦਾ ਠੀਕ ਆ, ਇਹਨਾਂ ਦੇ ਨਾਲ ਜੁੜੇ ਹੋਏ ਨੇ
ਪੰਦਰਾਂ ਪਰਸੈਂਟ ਲੋਕ ਨੇ, ਪਚਾਸੀ ਪਰਸੈਂਟ ਲੋਕ ਜਿਹੜੇ ਬਾਗੀ ਨੇ ਇਹਨਾਂ ਤੋਂ।
ਪਚਾਸੀ ਪਰਸੈਂਟ, ਹਾਂ ਬਿਲਕੁਲ, ਬਸ ਪਚਾਸੀ ਨੱਬੇ ਪਰਸੈਂਟ ਲੋਕ ਇਹੋ ਜਿਹੇ ਹੋਣਗੇ ਜਿਹੜੇ ਚਾਹੁੰਦੇ ਆ ਵੀ ਬਦਲਾਅ ਆਵੇ। ਪਰ ਲੋਕ ਇਹ ਚਾਹੁੰਦੇ ਆ ਕਿ ਬਦਲਾਅ ਆਵੇ ਤੇ ਆਵੇ ਉਹ ਬੰਦੇ ਕੌਣ ਹੋਣ।
ਹਾਂ,
ਝਾੜੂ ਵਾਲੇ ਵੀ ਹੈਗੇ, ਚਾਹੇ ਕੋਈ ਹੋਰ ਖੜੇ ਹੁੰਦੇ ਨੇ ਆਸੇ-ਪਾਸੇ। ਦੇਖੋ ਜੇ ਤਾਂ ਭਾਨੇ ਇੱਥੇ ਹਾਲਾਤ ਇਹ ਬਣਨੇ ਆ, ਜੇ ਤੱਕ ਝਾੜੂ ਵੀ ਹੋ ਗਿਆ, ਇੱਕ ਧੜਾ ਹੋਰ ਖੜਾ ਹੋ ਗਿਆ, ਤਾਂ ਉਹਦਾ ਫਾਇਦਾ ਰਵਾਇਤੀਆਂ ਨੂੰ ਹੋ ਜਾਣਾ, ਬਾਦਲਾਂ ਨੂੰ ਹੋ ਜੇ ਚਾਹੇ ਕਾਂਗਰਸ ਨੂੰ ਹੋ ਜੇ।
ਹੂੰ ਹਾਂ ਹੂੰ
ਜੇ ਝਾੜੂ ਵਾਲੇ ਸਾਰੇ ਚੰਗੇ ਬੰਦਿਆਂ ਨੂੰ, ਚੰਗੇ ਚਿਹਰਿਆਂ ਨੂੰ ਇਕੱਠੇ ਕਰਕੇ ਫਰਾਖਦਿਲੀ ਦਿਖਾਉਂਦੇ ਆ, ਇਮਾਨਦਾਰੀ ਦਿਖਾਉਂਦੇ ਆ ਤੇ ਨਵੀਂ ਰਾਜਨੀਤੀ ਦੀ ਗੱਲ ਕਰਦੇ ਆ ਜਿਹੜੀ ਜਿਹੜੀ ਪੰਜਾਬ ਦੇ ਹਿੱਤ 'ਚ ਹੋਵੇ ਤੇ ਪੰਜਾਬ ਦੇ ਲੋਕ ਪੰਜਾਬ ਦੇ ਲੀਡਰ ਚਲਾਉਣ, ਇਹ ਨਾ ਹੋਵੇ ਉੱਥੋਂ ਫਰਮਾਨ ਦਿੱਲੀੋਂ ਜਾਵੇ।
ਹੂੰ ਹਾਂ, ਹਾਂ ਹਾਂ, ਹਾਂ
ਜੇ ਪੰਜਾਬ ਦੀ ਗੱਲ ਹੋਊ, ਪੰਜਾਬ ਦੇ ਲੀਡਰਾਂ ਦੇ ਹੱਥ ਬਾਗਡੋਰ ਹੋਣੀ ਚਾਹੀਦੀ ਆ।
ਹਾਂ,
ਇਹੋ ਜਿਹੀਆਂ ਨੀਤੀਆਂ ਲੈ ਕੇ ਆਉਂਦੇ ਜੋ ਪੰਜਾਬ ਦੇ ਹੱਕ 'ਚ ਹੋਣ ਤਾਂ ਲੋਕ ਬਾਈ ਤਿਆਰ ਬੈਠੇ ਨੇ ਵੋਟਾਂ ਪਾਉਣ ਨੂੰ। ਪਰ ਜੇ ਝਾੜੂ ਸਤਾਰਾਂ ਵਾਲੀ ਗਲਤੀ ਕਰੂਗਾ ਤਾਂ ਮੌਕਾ ਫੇਰ ਦਾ ਦੁਬਾਰਾ ਇਹਨਾਂ ਰਵਾਇਤੀਆਂ ਦਾ ਲੱਗ ਜਾਣਾ।
ਠੀਕ ਹੈ ਬਾਈ। ਤੇ ਮੰਨ ਕੇ ਚੱਲ ਇੱਕ ਅੰਦੋਲਨ ਵੱਲ ਵੀ ਉਹਨਾਂ ਦੇ ਆਸਾਂ ਲਾਈਆਂ ਹੋਈਆਂ ਲੋਕਾਂ ਦੀਆਂ ਵੀ ਉੱਥੋਂ ਵੀ ਕੋਈ ਇਸ ਤਰ੍ਹਾਂ ਹੋਵੇ ਕੋਈ, ਜਿਵੇਂ ਅੰਦੋਲਨ ਸਭ ਤੋਂ ਪਹਿਲਾਂ ਤਾਂ ਦੇਖ ਜਿਵੇਂ ਤੁਹਾਡੀ ਸੋਚ ਹੈ, ਤੁਸੀਂ ਤਾਂ ਕਿਹਾ ਵੀ ਉਹਨਾਂ ਟਾਈਮ ਮੈਂ ਕੋਈ ਗੱਲ ਨਹੀਂ ਕਰਦਾ ਜਿੰਨਾ ਟਾਈਮ ਅੰਦੋਲਨ ਹੈ। ਦੇਖ ਲੋਕ ਅੰਦੋਲਨ ਤੋਂ ਵੀ ਆਸਾਂ ਲਾਉਂਦੇ ਨੇ ਵੀ ਜਿਹੜੇ ਚੰਗੇ ਲੋਕ ਨੇ ਉਹਦੇ ਵਿੱਚ, ਜਿਹੜੇ ਜਿਨ੍ਹਾਂ ਨੇ ਬੜਿਆਂ ਸਾਲਾਂ ਤੱਕ ਲੋਕਾਂ ਨੇ ਪੰਜਾਬ ਦੀਆਂ ਲੜਾਈਆਂ ਲੜੀਆਂ, ਜੇਲ੍ਹਾਂ ਗਏ, ਜਾਂ ਜਿਨ੍ਹਾਂ ਦੇ ਆਹ ਅੰਦੋਲਨ ਵੱਡੀ ਸਮੇਂ ਤੋਂ ਲੜਦੇ ਆ ਰਹੇ ਨੇਗੇ, ਉਹਨਾਂ ਤੋਂ ਵੀ ਲੋਕ ਆਸਾਂ ਲਾ ਰਹੇ ਨੇਗੇ।
ਬਿਲਕੁਲ ਭਾਨੇ, ਦੇਖੋ ਪਹਿਲੀ ਗੱਲ ਤਾਂ ਹਰ ਬੰਦੇ ਦਾ ਹਰ ਪੰਜਾਬੀ ਦਾ, ਚਾਹੇ ਹਰਿਆਣੇ ਹਰਿਆਣਵੀ ਹੈ ਚਾਹੇ ਪੰਜਾਬੀ ਹੈ, ਉਹਦਾ ਪਹਿਲ ਉਹਦੀ ਹੋਣੀ ਚਾਹੀਦੀ ਅੰਦੋਲਨ ਕਿਵੇਂ ਜਿੱਤਣਾ ਹੈ, ਉਹਦੇ ਲਈ ਜ਼ੋਰ ਕਿਵੇਂ ਲਾਉਣਾ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕੋਈ ਦੁਕਾਨ ਵਾਲਾ।
ਹੂੰ। ਹਾਂ ਹਾਂ ਹੂੰ
ਸਾਡੇ ਰਾਜਨੀਤੀ ਸਾਡਾ ਅਗਲਾ ਅਗਲਾ ਕਦਮ ਹੋਣਾ ਚਾਹੀਦਾ ਵੀ ਅਸੀਂ ਬਾਈ ਦੇ ਵਿੱਚ ਕੀ ਸੋਚਣਾ ਹੈ ਜਾਂ ਬਾਈ 'ਚ ਨਹੀਂ ਸੋਚਣਾ, ਅੱਗੇ ਕੀ ਸੋਚਣਾ, ਚੌਵੀ 'ਚ ਸਤਾਈ 'ਚ ਅੱਗੇ ਕੀ ਸੋਚਣਾ, ਹਨਾ।
ਹੂੰ
ਪਰ ਫਿਲਹਾਲ ਜੇ ਅੱਜ ਅਸੀਂ ਇੱਥੋਂ ਇਹ ਗੱਲ ਕਰਾਂਗੇ ਤਾਂ ਇਹ ਮੈਨੂੰ ਲੱਗਦਾ ਕਿ ਬਹੁਤ ਗਲਤ ਗੱਲ ਹੋਊਗੀ ਕਿ ਅੱਜ ਹੀ ਅਸੀਂ ਅੰਦੋਲਨ 'ਚੋਂ ਇਹ ਗੱਲ ਕਰਦੇ ਹਾਂ ਕਿ ਹਾਂ ਯਾਰ ਅਸੀਂ ਤਾਂ ਵੋਟਾਂ 'ਚ ਹਿੱਸਾ ਲੈਣਗੇ ਅੰਦੋਲਨ ਵਾਲੇ ਜਿਹੜੇ ਕਿਸਾਨ ਆਗੂ ਨੇ ਜਾਂ ਹੋਰ ਬੰਦੇ ਨੇ। ਤਾਂ ਉੱਥੋਂ ਮੈਂ ਹਮੇਸ਼ਾ ਇਹ ਗੱਲ ਕਹੀ ਹੈ ਭਾਨੇ ਕਿ ਇਸ ਗੱਲ ਦਾ ਮੌਕਾ ਸਰਕਾਰ ਨੂੰ ਮਿਲਣਾ, ਸੈਂਟਰ ਸਰਕਾਰ ਦੀ, ਬੀਜੇਪੀ ਸਰਕਾਰ ਨੂੰ ਮਿਲਣਾ ਹੈ। ਉਹਨਾਂ ਨੇ ਉਹ ਤਾਂ ਪਹਿਲੇ ਕਹੀ ਜਾਂਦੇ ਨੇ ਵੀ ਇਹ ਤਾਂ ਸਿਆਸੀ ਬੰਦੇ ਬੈਠੇ ਨੇ, ਤਾਂ ਵਿਰੋਧੀ ਧਿਰਾਂ ਵਾਲੇ ਬੈਠੇ ਨੇ, ਤਾਂ ਉਹਨਾਂ ਨੂੰ ਮੌਕਾ ਮਿਲਣਾ ਵੀ ਦੇਖੋ ਇਹਨਾਂ ਦੇ ਸਿਆਸੀ ਹਿੱਤ ਸੀਗੇ, ਇਹ ਤਾਂ ਕਰਕੇ ਅੰਦੋਲਨ ਇੱਥੇ ਲਾਈ ਬੈਠੇ ਆ, ਧਰਨਾ ਲਾਈ ਬੈਠੇ ਆ, ਕਿਸਾਨਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਨੇ।
ਹੂੰ
ਸੋ ਉਹ ਇਹ ਮੌਕਾ ਨਹੀਂ ਆਪਾਂ ਦੇਣਾ, ਪਹਿਲ ਸਾਡੀ ਅੰਦੋਲਨ ਹੋਣਾ ਚਾਹੀਦਾ।
ਹੂੰ
ਹਾਂ, ਇਹ ਇਹ ਮੈਂ ਜ਼ਰੂਰ ਗੱਲ ਕਹੂੰਗਾ, ਜਿਵੇਂ ਚੜੂਨੀ ਵਰਗਿਆਂ ਦੇ ਬਿਆਨ ਜਾਂ ਹੋਰ ਵੀ ਕਈ ਆਗੂਆਂ ਦੇ ਬਿਆਨ ਆਵੇ ਵੀ ਜੇ ਤੁਸੀਂ ਇਹਨਾਂ ਨੂੰ ਮਾਤ ਦੇਣੀ ਹੈ ਤਾਂ ਤੁਸੀਂ ਉਸੇ ਰੂਪ 'ਚ ਹੀ ਦੇ ਸਕਦੇ ਹੋ, ਉਹ ਤਰੀਕਾ ਤੁਹਾਨੂੰ ਅਪਣਾਉਣਾ ਪੈਣਾ।
ਹੂੰ ਹੂੰ
ਹਾਂ, ਸਮਾਂ ਹਲੇ ਨਹੀਂ ਆ, ਕੋਈ ਸਮਾਂ ਆਊਗਾ ਤਾਂ ਇਸ ਗੱਲ ਪ੍ਰਤੀ ਵੀ ਮੈਂ ਸਮਝਦਾ ਇਹਨਾਂ ਨੂੰ ਗੌਰ ਕਰਨੀ ਚਾਹੀਦੀ।
ਲੱਖੇ ਬਾਈ, ਮੈਂ ਮੇਰਾ ਨਿੱਜੀ ਵਿਚਾਰ ਆ, ਚੜੂਨੀ ਵੀ ਆਪਣੀ ਜਗ੍ਹਾ ਸਹੀ ਆ, ਫਿਰ ਤਾਂ ਚੋਰਾਂ ਦੇ ਤਾਂ ਕਢਾਉਣਾ ਹੀ ਪਊਗਾ ਇਸੇ ਤੋਂ ਪੰਜਾਬ, ਜਿਹੜੇ ਚੋਰ ਨੇਗੇ ਉਹਨਾਂ ਦੇ ਤਾਂ ਪੰਜਾਬ ਨੂੰ ਕੱਢਣਾ ਹੀ ਪੈਣਾ।
ਪਰ ਭਾਨੇ ਇੱਕ ਗੱਲ ਸਮੱਸਿਆ ਇਹ ਆ ਰਹੀ ਹੈ ਕਿ ਲੋਕ ਸਾਡੇ ਨਾ ਇੰਨੇ ਵਾਰੀ ਮਤਲਬ ਕਿ ਲੋਕਾਂ ਨਾਲ ਵਿਸ਼ਵਾਸਘਾਤ ਹੋਇਆ, ਇੰਨੀ ਵਾਰੀ ਲੋਕਾਂ ਲੋਕ ਠੱਗੇ ਗਏ।
ਹੂੰ ਹੂੰ ਹੂੰ
ਜਿਹੜਾ ਬੰਦਾ ਇੱਥੇ ਉੱਠਦਾ ਪੰਜਾਬ ਦੀ ਗੱਲ ਹੀ ਕਰਦੇ ਨਾ ਸਾਰੇ, ਪੰਜਾਬ ਦੇ ਭਲੇ ਦੀਆਂ ਗੱਲਾਂ, ਸਿਸਟਮ ਬਦਲਣ ਦੀਆਂ ਗੱਲਾਂ, ਇਨਕਲਾਬ ਦੀਆਂ ਗੱਲਾਂ, ਪਰ ਨਿਕਲਦਾ ਵਿੱਚੋਂ ਕੁਛ ਨਹੀਂ, ਮਤਲਬ ਲੀਰਾਂ ਦੀ ਖੁੱਦੋਂ ਹੀ ਨਿਕਲਦੀ ਆ, ਹਨਾ, ਜਦੋਂ ਰੇੜਦੇ ਆ ਵਿੱਚੋਂ ਉਹੀ ਕੁਛ ਹੁੰਦਾ।
ਹੂੰ ਹੂੰ
ਤਾਂ ਹੁਣ ਲੋਕ ਸਾਡੇ ਇਸ ਇਹ ਅੱਕ ਅੱਕ ਗਏ ਜਿਹੜੇ ਵਾਰ-ਵਾਰ ਤਜਰਬੇ ਕਰਕੇ ਇਹਨੂੰ ਵੋਟਾਂ ਪਾ ਲਓ, ਆਹ ਦੇਖ ਲਓ, ਆਹ ਦੇਖ ਲਓ।
ਹੂੰ
ਹੁਣ ਲੋਕ ਯਕੀਨ ਕਰਨ ਦਾ ਕੀਰਨ ਕਿਤੇ, ਇਹ ਬਹੁਤ ਵੱਡਾ ਸਵਾਲ ਆ ਯਾਰ। ਮੈਂ ਕਹਿੰਦਾ ਮੇਰੇ ਅੱਗੇ ਵੀ ਇਹ ਸਵਾਲ ਆ ਕਿ ਯਾਰ ਆਪਾਂ ਲੋਕਾਂ ਨੂੰ ਕਿਹਨੂੰ ਕੱਗੇ ਵੀ ਬਾਈ ਐਸ ਧਿਰ ਨਾਲ ਖੜ ਜਾਓ ਜਾਂ ਐਸ ਨਾਲ ਖੜ ਜਾਓ।
ਹਾਂ ਹੂੰ ਹਾਂ
ਅੱਗੇ ਆਪਾਂ ਦੇਖਿਆ ਹੀ ਆ ਬਾਈ, ਮਿੱਟੀਆਂ ਚੱਕ ਚੱਕ ਕੇ ਸੌਹਾਂ ਖਾ ਕੇ ਲੋਕ ਕਿੱਧਰ ਨੂੰ ਤੁਰ ਗਏ, ਗੁੱਟ ਕੇ ਫੜ ਕੇ ਹੱਥਾਂ 'ਚ ਲੋਕ ਸੌਹਾਂ ਖਾਏ ਕਿੱਧਰ ਨੂੰ ਤੁਰ ਗਏ, ਆਪਾਂ ਦੇਖਿਆ ਹੀ ਆ ਨਾ।
ਬਸ ਲਾਸਟ ਸਵਾਲ ਬਾਈ, ਉਨੱਤੀ ਨੂੰ ਆਪਣੀ ਜ਼ਮਾਨਤ ਹੋ ਜੂਗੀ?
ਭਾਈ ਉਨੱਤੀ ਨੂੰ ਜ਼ਮਾਨਤ ਵਕੀਲ ਸਾਹਿਬ ਖੜੇ ਆ, ਮੰਡੇਰ ਸਾਹਿਬ ਦੱਸਣਗੇ।
ਮੰਡੇਰ ਸਾਹਿਬ ਦੱਸਿਓ ਮਾੜਾ ਜਿਹਾ।
ਬਿਲਕੁਲ ਹੋ ਜਾਣੀ ਚਾਹੀਦੀ ਹੈ ਜੀ, ਕਿਉਂਕਿ ਜੋ ਪੁਲਿਸ ਨੇ ਪੁੱਛਿਆ, ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਹਰ ਤਰ੍ਹਾਂ ਨਾਲ ਸਾਥ ਦਿੱਤਾ, ਹਰ ਜਿਹੜਾ ਜੋ ਸਵਾਲ ਸੀ ਉਹਨਾਂ ਨੇ ਸਹੀ ਜਵਾਬ ਦਿੱਤੇ ਆ।
ਹਾਂਜੀ,
ਜੋ ਉਹਨਾਂ ਨੇ ਫੋਨ ਮੰਗੇ, ਫੋਨ ਦਿੱਤੇ ਆ, ਸਾਰਾ ਕੁਝ ਉਹਨਾਂ ਨੂੰ ਬਾ ਵਕਤ ਦਿੱਤਾ ਗਿਆ ਹੈ। ਜ਼ਮਾਨਤ ਬਿਲਕੁਲ ਹੋਣੀ ਚਾਹੀਦੀ ਹੈ, ਸਾਰਿਆਂ ਦੀ ਜ਼ਮਾਨਤ ਇਹ ਤੋਂ ਬਿਨਾਂ ਹੋ ਚੁੱਕੀ ਹੈ।
ਬਿਲਕੁਲ ਅਸੀਂ ਜੋ ਹਾਂ ਅਸੀਂ ਜੋ ਸਚਾਈ ਹੈ, ਕਿੱਥੇ ਆਏ ਪੱਚੀ ਨੂੰ ਰਾਤ ਨੂੰ ਸਟੇਜ ਤੇ ਕਿੱਥੇ ਸੀ, ਕਿੰਨੇ ਵਜੇ ਸੀ, ਛੱਬੀ ਨੂੰ ਕਿੱਥੇ ਆਏ, ਰਿੰਗ ਰੋਡ ਤੇ ਆਏ, ਕਿੱਥੋਂ ਤੱਕ ਆਏ, ਕਿੱਥੋਂ ਘੁੰਮ ਕੇ ਗਏ, ਕਾਹ ਤੇ ਆਏ, ਜੋ ਗੱਲ ਸੀਗੀ ਅਸੀਂ ਉਹ ਆਪਣੀ ਦੱਸਤੀ। ਅਸੀਂ ਐਵੇਂ ਲੁਕੋਇਆ ਨਹੀਂ ਕੁਛ ਕੁਛ ਵੀ ਕਿਸੇ ਪ੍ਰਕਾਰ ਦਾ ਵੀ ਹਾਂ ਅੱਜ ਅਸੀਂ ਲੁਕੋਈ ਜਾਗੇ ਵੀ ਅਸੀਂ ਇੱਥੇ ਨਹੀਂ ਆਏ, ਅਸੀਂ ਤਾਂ ਉੱਥੇ ਨਹੀਂ ਆਏ। ਜੋ ਕੁਛ ਸੀਗਾ ਅਸੀਂ ਸੱਚਾਈ ਬਿਆਨ ਕਰਤੀ ਆ। ਬਾਕੀ ਉਹ ਵਾਹਿਗੁਰੂ ਪ੍ਰਮਾਤਮਾ ਦੇਖੋ ਕੀ ਕੀ ਮਤਲਬ ਕਿ ਹਾਂ, ਬਾਕੀ ਉਹ ਪ੍ਰਮਾਤਮਾ ਦੇ ਹੱਥ ਆ ਤੇ ਬਾਕੀ ਤਕਦੀਰ ਦੇ ਸੌਦੇ ਨੇ, ਤੇ ਬਾਕੀ ਬਾਈ ਪੰਜਾਬ ਦੇ ਲੋਕਾਂ ਦੀਆਂ ਦੁਆਵਾਂ ਨੇ, ਪਿਆਰ ਹੈ, ਹਰਿਆਣੇ ਦੇ ਲੋਕਾਂ ਦੀਆਂ ਦੁਆਵਾਂ ਨੇ, ਪਿਆਰ ਆ, ਉਹਨਾਂ ਦਾ ਸਾਥ ਆ ਨਾਲ।
ਦੇ ਹੱਥ ਆ ਤੇ ਲੋਕਾਂ ਦਾ ਪਿਆਰ ਆ, ਪੰਜਾਬ ਦੇ ਲੋਕਾਂ ਦਾ ਦੁਆਵਾਂ ਨੇ।
ਉਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹ ਦੁਆਵਾਂ ਕਰਦੇ ਆਏ ਨੇ ਕਿ ਤੱਤੀ ਵਾ ਨਾ ਲੱਗੇ, ਤੱਤੀ ਵਾ ਨਾ ਲੱਗੇ, ਹਨਾ। ਤਾਂ ਮੈਨੂੰ ਲੱਗਦਾ ਕਿ ਜੇ ਲੋਕਾਂ ਦਾ ਪਿਆਰ ਆ, ਦੁਆਵਾਂ, ਤਾਂ ਉਨੱਤੀ ਨੂੰ ਜ਼ਮਾਨਤ ਹੋ ਜਾਣੀ ਹੈ।
ਹੂੰ
ਨਹੀਂ ਫਿਰ ਬਾਈ ਅੱਗੇ ਰੱਬ ਰਾਖਾ, ਜਿਵੇਂ ਹੁੰਦੀ ਆ ਫਿਰ ਦੇਖੀ ਜਾਊ। ਮੈਂ ਤਾਂ ਪਹਿਲੇ ਦਿਨੋਂ ਹੀ ਇਹ ਸੋਚ ਕੇ ਚੱਲਿਆ ਸੀ। ਦੇਖੋ ਪਾਨੇ ਜਦੋਂ ਸੰਘਰਸ਼ਾਂ ਦੇ ਰਾਹ ਹੋਈ ਹੈ ਨਾ, ਫਿਰ ਆਹ ਜਿਹੜੀਆਂ ਤਕਲੀਫਾਂ ਨੇ ਆਪਾਂ ਦੇਖ ਰਹੇ ਹਾਂ, ਪੱਚੀ ਦਿਨ ਆਪਾਂ ਨੂੰ ਹੋ ਗਏ ਅੱਜ ਇੱਕ ਤੋਂ ਲੈ ਕੇ ਚੱਲੇ ਆ, ਜੇਲ੍ਹ ਵੀ ਜਾਣਾ ਪੈਂਦਾ ਹੁੰਦਾ, ਪਰਚੇ ਵੀ ਹੁੰਦੇ ਆ, ਇਹੋ ਜਿਹੀਆਂ ਜਾਂਚਾਂ ਪੜਤਾਲਾਂ, ਸਿਰਦਰਦੀ, ਇਹ ਸਾਰਾ ਕੁਝ ਸਾਹਮਣੇ ਆਉਂਦਾ।
ਹੂੰ ਹੂੰ ਬਿਲਕੁਲ।
ਫਿਰ ਮੈਂ ਤਾਂ ਸਮਝਦਾ ਵੀ ਬੰਦੇ ਨੂੰ ਪਹਿਲਾਂ ਹੀ ਇਹਦੇ ਲਈ ਤਿਆਰ ਹੋਣਾ ਚਾਹੀਦਾ ਵੀ ਹਾਂ ਯਾਰ, ਸੰਘਰਸ਼ ਜਿਹੜੇ ਉਹ ਕੋਈ ਥਾਲੀ 'ਚ ਤਾਂ ਕੋਈ ਪਰੋਸ ਕੇ ਦਿੰਦਾ ਨਹੀਂ ਹੱਕ ਤੁਹਾਨੂੰ ਤੁਹਾਡੇ।
ਦਿੱਲੀ ਪੁਲਿਸ ਕਹਿੰਦੀ ਜੇ ਲੱਖੇ ਦੀ ਜ਼ਮਾਨਤ ਕਰਤੀ, ਕਹਿੰਦੇ ਅੰਦੋਲਨ 'ਚ ਫੇਰ ਉਹ ਜੇ ਗੁਰੂ ਹਾਹਾਕਾਰ ਮਚਾਊਗਾ, ਵੀ ਅੰਦੋਲਨ 'ਚ ਫੇਰ ਉਹ ਜੇ ਗੁਰੂ ਇਕੱਠ ਕਰਕੇ ਲਿਆਊ, ਕਹਿੰਦੇ ਉਹਨਾਂ ਟਾਈਮ ਜ਼ਮਾਨਤ ਹੀ ਰਹਿੰਦੇ ਹੋ।
ਦੇਖੋ ਅੰਦੋਲਨ ਇਹਦਾ ਲੱਖਾ ਜੁੜਿਆ ਹੋਇਆ, ਇਹ ਤਾਂ ਸਪਸ਼ਟ ਹੈ। ਹਾਂ, ਜ਼ਮਾਨਤ ਨਾ ਵੀ ਕਰੋਗੇ ਅੰਦਰ ਭੇਜ ਦੋਗੇ, ਅੰਦਰੋਂ ਆਖੇ ਮੈਂ ਤਾਂ ਅੰਦੋਲਨ ਨਾਲ ਜੁੜਨਾ ਹੀ ਜੁੜਨਾ।
ਹਾਂ, ਧੰਨਵਾਦ ਬਾਈ, ਧੰਨਵਾਦ ਵਕੀਲ।